ਮੈਂ ਗੱਲ ਪਾਣੀ ਤੋਂ ਆਉਂਦਾ ਤਾਂ ਪਾਣੀ ਦੀ ਆਮ ਤੌਰ ਤੇ ਅਸੀਂ ਪਾਣੀ ਖੇਤੀ ਨੂੰ ਲੈ ਕੇ ਜਿਹੜਾ ਲੋੜ ਹੈਗਾ ਉਹਦੇ ਤੇ ਗੱਲ ਕਰਦੇ ਹਾਂ ਤੇ ਝੋਨੇ ਤੇ ਆ ਕੇ ਸੀਮਿਤ ਹੋ ਜਾਂਦੀ ਹੈ, ਤੇ ਉਹ ਵੀ ਉਹ ਦੋ ਮਹੀਨੇ ਜਿਹੜਾ ਝੋਨੇ ਦਾ ਹੁੰਦਾ ਸੀਜ਼ਨ, ਉੱਥੇ ਆ ਕੇ ਸੀਮਿਤ ਹੋ ਜਾਂਦੀ ਹੈ। ਸਾਰੇ ਕਹਿੰਦੇ ਪਾਣੀ ਜੀਵਨ ਹੈ, ਬਿਲਕੁਲ ਠੀਕ ਹੈ। ਪਾਣੀ ਬਿਨਾਂ ਤਾਂ ਪੀਤੇ ਬਿਨਾਂ ਸਰਦਾ ਨਹੀਂ, ਇਹਨਾਂ ਬਿਲਕੁਲ ਨਹੀਂ ਸਰਦਾ। ਪਰ ਮੇਰਾ ਇੱਕ ਸਵਾਲ ਹੁੰਦਾ ਕਿ ਕੀ ਸਾਨੂੰ ਖਾਧੇ ਬਿਨਾਂ ਸਰ ਜੇਗਾ? ਕੀ ਅਸੀਂ ਖੁਰਾਕ ਬਿਨਾਂ ਚੱਲ ਸਕਦੇ ਹਾਂ? ਤੇ ਖੁਰਾਕ ਪਾਣੀ ਨਾਲ ਹੀ ਪੈਦਾ ਹੁੰਦੀ ਹੈ। ਹਾਂ, ਉਦੋਂ ਗੱਲ ਆਉਂਦੀ ਕਿ ਵੱਖਰੀਆਂ ਫਸਲਾਂ ਕਰੀਏ, ਫਸਲੀ ਵਿਭਿੰਨਤਾ ਨੂੰ ਗੱਲ ਕਰਦੇ ਹਾਂ। ਜਦੋਂ ਉਸ ਚੀਜ਼ ਤੇ ਮੈਂ ਗੱਲ ਕਰਦਾ, ਉਹਨੂੰ ਮੈਂ ਥੋੜ੍ਹਾ ਜਿਹਾ ਪਿੱਛੇ ਰੱਖਦਾ। ਮੈਂ ਇੱਥੇ ਪਾਣੀ ਨਾਲ ਹੀ ਜੁੜਿਆ ਇੱਕ ਹੋਰ ਗੱਲ ਕਰਨਾ। ਮੇਰਾ ਇੱਕ ਸਵਾਲ ਹੁੰਦਾ ਹੈ, ਪਾਣੀ ਪੀਣਾ ਜ਼ਰੂਰੀ ਹੈ, ਖਾਣਾ ਜ਼ਰੂਰੀ ਹੈ, ਕੀ ਸੌਫਟ ਡਰਿੰਕ ਪੀਣੀ ਵੀ ਜ਼ਰੂਰੀ ਹੈ ਸਾਡੇ ਲਈ? ਇੱਕ ਲੀਟਰ ਸੌਫਟ ਡਰਿੰਕ ਬਣਾਉਣ ਲਈ ਤਿੰਨ ਲੀਟਰ ਪਾਣੀ ਜਿਹੜਾ ਸਾਡਾ ਲੱਗਦਾ ਹੈ, ਤੇ ਅਸੀਂ ਰੋਜ਼ ਕਿੰਨੇ ਲੱਖਾਂ ਲੀਟਰ ਪਾਣੀ ਇਹ ਦੇ ਚ ਪੰਪ ਆਊਟ ਕਰੀ ਜਾਂਦੇ ਹਾਂ। ਸਾਰਾ ਅੰਡਰਗਰਾਊਂਡ ਵਾਟਰ ਹੈ। ਜਿੰਨੇ ਤੁਹਾਡੇ ਇਹ ਕਾਰਖਾਨੇ ਲੱਗੇ ਹੈਗੇ ਆ ਸੌਫਟ ਡਰਿੰਕਸ ਬਣਾਉਣ ਵਾਲੇ, ਉਹ ਸਾਰੇ ਅੰਡਰਗਰਾਊਂਡ ਵਾਟਰ ਪੰਪ ਕਰਦੇ ਆ। ਹੁਣ ਤੁਸੀਂ ਇਹਨੂੰ ਮਲਟੀਪਲਾਈ ਕਰ ਲਓ ਕਿ ਕਿੰਨਾ ਪਾਣੀ ਅਸੀਂ ਉਹਦੇ ਲਾਉਂਦੇ ਹਾਂ, ਪਰ ਉਹਦੀ ਗੱਲ ਕਿਤੇ ਵੀ ਨਹੀਂ ਹੁੰਦੀ। ਪਰਮਾੜ ਤੋਂ ਚੱਲਿਆ ਇਹ ਕੰਮ, ਕੇਰਲਾ ਦਾ ਪਿੰਡ ਹੈ ਜਿਹੜਾ ਸਭ ਤੋਂ ਪਹਿਲਾਂ ਡਰਾਈ ਹੋਇਆ, ਉੱਥੋਂ ਚੱਲ ਕੇ ਅੱਜ ਉਹਨਾਂ ਦਾ ਕੇਸ ਸੁਪਰੀਮ ਕੋਰਟ ਦੇ ਵਿੱਚ ਪੈਂਡਿੰਗ ਪਿਆ ਕਿਸਾਨਾਂ ਦਾ, ਤੇ ਸੁਪਰੀਮ ਕੋਰਟ ਤੱਕ ਪਹੁੰਚਣਾ ਕੋਈ ਛੋਟੀ ਗੱਲ ਨਹੀਂ ਹੈਗੀ, ਪਰ ਫਿਰ ਵੀ ਕੋਈ ਇਨਸਾਫ ਨਹੀਂ। ਤੁਸੀਂ ਕਰਦੇ ਆਓ ਸਾਰੀ ਸਕੈਨ ਗੂਗਲ ਤੇ, ਤੁਸੀਂ ਪਹੁੰਚ ਜਾਓਗੇ ਯੂਪੀ ਤੱਕ। ਯੂਪੀ ਚ ਆ ਕੇ ਵੀ ਕੇਸ ਕਿੰਨੇ ਪਏ ਆ ਅੱਡ ਅੱਡ ਕਚਹਿਰੀਆਂ ਦੇ ਵਿੱਚ ਇਸੇ ਚੀਜ਼ ਤੇ ਕਿ ਪਰ ਅੱਗੇ ਕੌਣ ਹੈ? ਕਾਰਪੋਰੇਟਸ ਖੜੇ ਆ। ਹੁਣ ਉਹਨਾਂ ਨੂੰ ਜੇ ਅਸੀਂ ਗੱਲ ਕਰਨੀ ਹੈ, ਅਸੀਂ ਇਕੱਲੀ ਖੇਤੀ ਤੋਂ ਨਿਕਲ ਕੇ ਸਾਰੇ ਪਾਸਿਓਂ ਪਾਣੀ ਨੂੰ ਸੋਚ ਕੇ ਵਰਤਣ ਦੀ ਲੋੜ ਹੈਗੀ ਹੈ, ਹਰ ਪਾਸਿਓਂ ਪਾਣੀ ਨੂੰ ਬਚਾਉਣ ਦੀ ਲੋੜ ਹੈਗੀ ਹੈ। ਅੱਜ ਖੇਤੀ ਦੇ ਟਿਊਬਵੈੱਲਾਂ ਤੇ ਤਾਂ ਬੈਨ ਲੱਗ ਗਿਆ, ਪਰ ਜਿਹੜੇ ਘਰਾਂ 'ਚ ਅਸੀਂ ਰੋਜ਼ ਟਿਊਬਵੈੱਲ ਲੱਗਦੇ ਆ, ਕੋਈ ਨਵੀਂ ਕਲੋਨੀ ਲੈ ਲਓ, ਕੋਈ ਪੁਰਾਣੀ ਲੈ ਲਓ, ਸ਼ਹਿਰਾਂ ਦੇ ਵਿੱਚ ਉਹ ਸਾਰਾ ਪੰਪ ਆਊਟ, ਕਿੰਨਾ ਪੰਪ ਆਊਟ ਹੋ ਰਿਹਾ, ਕਿਸੇ ਕੋਲੇ ਕੋਈ ਡਾਟਾ ਨਹੀਂ ਹੈਗਾ। ਤੁਸੀਂ ਲੁਧਿਆਣੇ ਸ਼ਹਿਰ ਦੇ ਕਾਰਪੋਰੇਸ਼ਨ ਦੇ ਟਿਊਬਵੈੱਲ ਪਤਾ ਹੈ, ਘਰਾਂ ਦੇ ਵਿੱਚ ਕਿੰਨੇ ਟਿਊਬਵੈੱਲ ਹੈ, ਕੋਈ ਡਾਟਾ ਨਹੀਂ ਅੱਜ ਅਵੇਲੇਬਲ। ਸੋ ਇਹ ਚੀਜ਼ਾਂ ਤੇ ਤਾਂ ਲੋੜ ਹੈ।